ਨਾਲ ਅੱਜ ਅਨੰਤਤਾ ਦੇ ਵਿੱਚ ਗੁਰਦੇਵ ਜੀ ਨੇ ਮੰਗਲਾਚਰਨ ਦੀ ਦਾਤ ਬਖਸ਼ੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹਦੇ ਅਰਥ ਨੇ, ਉਹ ਪਰਿਪੂਰਨ ਪਰਮਾਤਮਾ ਇੱਕ ਹੈ, ਅਦੁੱਤੀ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ। ਨਾਲ ਮਹਾਰਾਜ ਕਿਰਪਾ ਕਰਦੇ ਨੇ, ਸਤਿਗੁਰ ਪ੍ਰਸਾਦ। ਜੇ ਇੱਕ ਦੇ ਨਾਲ ਨਾਤਾ ਜੋੜਨਾ ਹੈ ਤੇ ਤੈਨੂੰ ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣਨਾ ਪਵੇਗਾ। ਜੇ ਅਦੁੱਤੀ ਦੇ ਨਾਲ ਅੰਦਰ ਦੀ ਸਾਂਝ ਜੋੜਨੀ ਹੈ, ਤੈਨੂੰ ਸਤਿਗੁਰੂ ਦੀ ਪ੍ਰਸਾਦ, ਸਤਿਗੁਰੂ ਦੀ ਕਿਰਪਾ ਲੈਣੀ ਪਵੇਗੀ। ਤੇ ਅੱਗੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਅੰਮ੍ਰਿਤ ਬਚਨਾਂ ਦੀ ਅਰਪਤਾ ਕਰਦਿਆਂ ਬਚਨ ਬਖਸ਼ੇ ਨੇ। ਮਹਾਰਾਜ ਕਹਿਣ ਲੱਗੇ, ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਕਹਿੰਦੇ ਇਹੋ ਜਿਹਾ ਪਰਉਪਕਾਰ ਮੇਰੇ ਪ੍ਰਭੂ ਨੇ, ਮੇਰੇ ਪਰਮਾਤਮਾ ਨੇ ਮੇਰੇ ਤੇ ਕੀਤਾ ਹੈ। ਕਿਉਂਕਿ ਗੁਣ ਦੇ ਅਰਥ ਇੱਥੇ ਆਪਾਂ ਕਰਾਂਗੇ ਪਰਉਪਕਾਰ। ਗੁਣ ਦਾ ਮਤਲਬ ਹੈ ਪਰਉਪਕਾਰ, ਕਿਉਂਕਿ ਇਹ ਸ਼ਬਦ ਆਮ ਆਪਾਂ ਆਪਣੀ ਰੂਟੀਨ ਦੀ ਜ਼ਿੰਦਗੀ ਵਿੱਚ ਵਰਤਦੇ ਆ। ਆਪਾਂ ਕਹਿੰਦੇ ਆ ਜੀ ਮੈਂ ਫਲਾਣੇ ਤੇ ਗੁਣ ਕੀਤਾ, ਪਰ ਉਹਨੇ ਗੁਣ ਦੀ ਕਦਰ ਨਹੀਂ ਕੀਤੀ। ਉੱਥੇ ਗੁਣ ਦਾ ਅਰਥ ਹੈ ਪਰਉਪਕਾਰ, ਭਲਾ ਕੀਤਾ ਹੈ। ਮਹਾਰਾਜ ਮਿਹਰ ਕਰਦਿਆਂ ਬਚਨ ਬਖਸ਼ਦੇ ਨੇ, ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਮੇਰੇ ਮਾਲਕ ਨੇ, ਮੇਰੇ ਪ੍ਰਭੂ ਨੇ ਮੇਰੇ ਤੇ ਇਹ ਗੁਣ ਕੀਤਾ, ਪਰਉਪਕਾਰ ਕੀਤਾ। ਉਹ ਪਰਉਪਕਾਰ ਕਿਹੜਾ ਹੈ? ਮਹਾਰਾਜ ਕਹਿਣ ਲੱਗੇ, ਪੰਚ ਦੋਖ ਅਰ ਅਹੰਗ ਰੋਗ। ਮਾਲਕ ਨੇ ਮਿਹਰ ਕਰਕੇ ਮੇਰੇ ਪੰਜ ਦੋਖ ਤੇ ਨਾਲ ਦੀ ਨਾਲ ਹਉਮੈ ਦਾ ਰੋਗ ਗੁਰੂ ਨੇ ਕਿਰਪਾ ਕਰਕੇ ਮੇਰੇ ਤਨ ਤੋਂ ਦੂਰ ਕਰਕੇ ਰੱਖ ਦਿੱਤਾ ਹੈ। ਥੋੜਾ ਜਿਹਾ ਇਸ ਬੇਨਤੀ ਨੂੰ ਸਮਝਿਆ ਜੇ ਕਿ ਪੰਜ ਦੋਖ ਕਿਹੜੇ ਨੇ। ਮਹਾਰਾਜ ਕਹਿਣ ਲੱਗੇ, ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਇਹ ਪੰਜ ਹੀ ਦੋਖ ਨੇ, ਪੰਜ ਹੀ ਬਿਮਾਰੀਆਂ ਬੰਦੇ ਨੂੰ ਲੱਗਦੀਆਂ ਨੇ। ਔਰ ਕਮਾਲ ਦੀ ਗੱਲ ਇਹ ਵੇਖੋ, ਇਹਨਾਂ ਪੰਜਾਂ ਦੇ ਬਿਨਾਂ ਸੰਸਾਰ ਦੀ ਖੇਡ ਹੀ ਨਹੀਂ ਚੱਲਦੀ। ਜੇ ਕਾਮ ਨਾ ਹੋਵੇ, ਸੰਸਾਰ ਦੀ ਉਤਪਤੀ ਕਿੱਥੋਂ ਹੋਵੇਗੀ? ਜੇ ਕ੍ਰੋਧ ਨਾ ਹੋਵੇ ਤੇ ਬੰਦਾ ਆਪਣੀ ਰੱਖਿਆ ਕਿਵੇਂ ਕਰ ਸਕੇ? ਕਿਉਂਕਿ ਵੀਰ ਰਸ ਵੀ ਹੋਣਾ ਬਹੁਤ ਜ਼ਰੂਰੀ ਹੈ। ਮੋਹ, ਜੇ ਮੋਹ ਨਹੀਂ ਤੇ ਬੰਦਾ ਕਿਸੇ ਦੀ ਮਦਦ ਨਹੀਂ ਕਰ ਸਕੇਗਾ। ਪਰ ਮਹਾਰਾਜ ਕਹਿਣ ਲੱਗੇ, ਇਹ ਪੰਜ ਦੋਖ ਨੇ, ਪੰਜ ਬਿਮਾਰੀਆਂ ਨੇ। ਮੈਂ ਬੇਨਤੀ ਕਰਾਂ, ਬਿਮਾਰੀ ਕਦੋਂ ਬਣਦੀ ਹੈ, ਰੋਗ ਕਦੋਂ ਬਣਦਾ ਹੈ? ਕਿਸੇ ਹੱਦ ਤੱਕ ਇਹ ਸਾਡੇ ਜੀਵਨ ਦਾ, ਸਾਡੇ ਸੰਸਾਰ ਦਾ ਇੱਕ ਅਨਿੱਖੜਵਾਂ ਅੰਗ ਹੈ, ਪਰ ਜਿੱਦਣ ਇਹਨਾਂ ਦੀ ਵਾਸ਼ਨਾ ਵੱਧ ਜਾਂਦੀ ਹੈ, ਇਹ ਬਿਮਾਰੀ ਬਣ ਜਾਂਦਾ ਹੈ। ਬੇਨਤੀ ਨੂੰ ਸਮਝਿਆ ਜੇ, ਅਸੀਂ ਮੈਡੀਕਲ ਲੈਂਦੇ ਆ, ਦਵਾਈਆਂ ਖਾਂਦੇ ਆ, ਉਹਨਾਂ ਦਵਾਈਆਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਕੁਝ ਮਾਤਰਾ ਦੇ ਵਿੱਚ ਵੀ ਇਹ ਸਾਡੀ ਬਾਡੀ ਦੇ ਵਿੱਚ ਜਾਣ, ਸਾਡੀ ਬਾਡੀ ਦਾ ਨੁਕਸਾਨ ਨਾ ਕਰ ਸਕਣ, ਸਗੋਂ ਸਾਡੀ ਬਾਡੀ ਨੂੰ ਠੀਕ ਕਰ ਸਕਣ। ਪਰ ਜਿੱਦਣ ਇਹ ਸਿੱਧੀ ਮਾਤਰਾ ਵੱਧ ਜਾਂਦੀ ਹੈ, ਉਦਣ ਇਹ ਰੋਗ ਬਣ ਜਾਂਦਾ ਹੈ। ਦਵਾਈਆਂ ਦੇ ਵਿੱਚ ਵੀ ਤੇ ਆਹ ਸਾਰੀਆਂ ਚੀਜ਼ਾਂ ਪੈਂਦੀਆਂ ਨੇ ਨਾ, ਜਿਨ੍ਹਾਂ ਨੂੰ ਆਪਾਂ ਨਸ਼ਾ ਕਹਿੰਦੇ ਆ, ਪਰ ਉਹਨਾਂ ਦੇ ਵਿੱਚ ਇੱਕ ਮਾਤਰਾ ਹੈ। ਜਿੱਦਣ ਆਪਣੀ ਮਾਤਰਾ ਤੋਂ ਵੱਧ ਜਾਵੇ, ਉਦਣ ਉਹ ਚੀਜ਼ ਰੋਗ ਹੈ। ਮਹਾਰਾਜ ਕਹਿਣ ਲੱਗੇ, ਕਾਮ ਸੰਸਾਰ ਦੀ ਉਤਪਤੀ ਏ, ਜਿੱਦਣ ਇਹ ਵਾਸ਼ਨਾ ਬਣ ਗਈ, ਇਹ ਬੜਾ ਵੱਡਾ ਰੋਗ ਬਣ ਗਿਆ। ਕ੍ਰੋਧ ਬੰਦੇ ਦੀ ਆਪਣੀ ਤਾਕਤ ਨੂੰ ਸੁਰਜੀਤ ਰੱਖਦਾ ਏ, ਪਰ ਜਿੱਦਣ ਬੰਦਾ ਕ੍ਰੋਧ ਦੀ ਵਾਸ਼ਨਾ ਵਿੱਚ ਵਗ ਜਾਵੇ, ਸਮਝ ਲਿਓ, ਕ੍ਰੋਧ ਵੀ ਉਸੇ ਦਿਨ ਇੱਕ ਰੋਗ, ਇੱਕ ਐਬ ਬਣ ਕੇ ਰਹਿ ਜਾਂਦਾ ਹੈ। ਤੇ ਮਹਾਰਾਜ ਨੇ ਬੜੇ ਪਿਆਰੇ ਬਚਨਾਂ ਦੇ ਵਿੱਚ ਸਾਨੂੰ ਸਮਝਾਇਆ। ਸਾਹਿਬ ਜੀ ਕਹਿੰਦੇ ਨੇ, ਮ੍ਰਿਗ, ਮੀਨ, ਭ੍ਰਿੰਗ, ਪਤੰਗ, ਕੁੰਚਲ, ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾ ਮਹਿ ਤਾ ਕੀ ਕੇਤਕ ਆਸ। ਮਹਾਰਾਜ ਨੇ ਕੁਝ ਜਾਨਵਰਾਂ ਦੀ ਗਿਣਤੀ ਕੀਤੀ ਹੈ ਵੀ ਇਹਨਾਂ ਵਿੱਚ ਇੱਕ ਇੱਕ ਐਬ ਸੀ, ਇਹ ਖਤਮ ਹੋ ਗਏ। ਪਹਿਲਾ ਕੀਤਾ ਮਿਰਗ। ਮਿਰਗ ਦਾ ਅਰਥ ਹੁੰਦਾ ਹੈ ਹਿਰਨ। ਹਿਰਨ ਵਿੱਚ ਐਬ ਕੀ ਏ? ਇਹਦੀ ਨਾਭੀ ਦੇ ਵਿੱਚ ਕਸਤੂਰੀ ਏ, ਇਹਨੂੰ ਸੁਗੰਧੀ ਆਉਂਦੀ ਏ ਤੇ ਭੱਜਦਾ ਏ। ਸਾਰੀ ਉਮਰ ਭੱਜਦਾ ਰਿਹਾ, ਪਰ ਇਹਨੂੰ ਸੁਗੰਧੀ ਨਾ ਮਿਲੀ। ਦੂਸਰਾ ਜ਼ਿਕਰ ਮਹਾਰਾਜ ਨੇ ਕੀਤਾ, ਕਹਿਣ ਲੱਗੇ ਜਿਹੜਾ ਹਿਰਨ ਹੈ, ਇਹ ਘੰਡੇ ਖੇੜੇ ਦੀ ਆਵਾਜ਼ ਤੇ ਬੜਾ ਮਸਤ ਹੁੰਦਾ ਹੈ। ਜਦੋਂ ਸ਼ਿਕਾਰੀ ਨੇ ਹਿਰਨ ਨੂੰ ਪਕੜਨਾ ਹੈ ਨਾ ਜੀ, ਉਹ ਘੰਡੇ ਖੇੜੇ ਦਾ ਸਾਜ਼ ਵਜਾਉਂਦਾ ਹੈ। ਆਵਾਜ਼ ਤੇ ਇੰਨਾ ਕੁ ਮੰਤਰ ਮੁਗਧ ਹੋਇਆ, ਉਸ ਆਵਾਜ਼ ਵੱਲ ਤੁਰਿਆ ਜਾਂਦਾ ਹੈ, ਸ਼ਿਕਾਰੀ ਇਹਨੂੰ ਕੈਦ ਕਰ ਲੈਂਦਾ ਹੈ। ਕੀ ਉਹਦੇ ਵਿੱਚ ਐਬ ਹੈ ਕਿ ਕੰਨਾਂ ਦੇ ਵਿੱਚ ਸੁਣਨ ਦਾ ਚਸਕਾ ਹੈ।
ਘੰਡੇ ਖੇੜੇ ਦੀ ਆਵਾਜ਼ ਵਿੱਚ ਮਸਤ ਹੋਇਆ, ਅੱਜ ਆਪਣੀ ਆਜ਼ਾਦੀ ਖਤਮ ਕਰਕੇ ਬਹਿ ਗਿਆ ਹੈ। ਮਹਾਰਾਜ ਕਹਿਣ ਲੱਗੇ, ਉਹਦੇ ਵਿੱਚ ਸੁਣਨ ਦਾ ਦੋਸ਼ ਹੈ ਕਿ ਸੁਣਦਾ ਸੁਣਦਾ ਮਸਤ ਹੋਇਆ, ਆਪਣੀ ਆਜ਼ਾਦੀ ਗਵਾ ਬੈਠਾ। ਮਹਾਰਾਜ ਕਹਿਣ ਲੱਗੇ, ਮਿਰਗ ਮੀਨ, ਮੱਛੀ। ਮਹਾਰਾਜ ਕਹਿਣ ਲੱਗੇ, ਮੱਛੀ ਨੂੰ ਜ਼ਬਾਨ ਦਾ ਚਸਕਾ ਹੈ। ਸ਼ਿਕਾਰੀ ਨੇ ਤਾਰ ਦੇ ਉੱਪਰ ਖਾਣ ਵਾਸਤੇ ਕੋਈ ਚੀਜ਼ ਲਾਈ, ਇੰਨਾ ਕੁ ਖਾਣ ਦਾ ਚਸਕਾ ਪੈਦਾ ਹੋਇਆ, ਮੂੰਹ ਮਾਰਦੀ ਹੈ ਤੇ ਤਾਰ ਮੂੰਹ ਵਿੱਚ ਖੁੱਭਦੀ ਹੈ ਤੇ ਜਾਨ ਗਵਾ ਬੈਠਦੀ ਹੈ। ਮਹਾਰਾਜ ਕਹਿੰਦੇ ਉਹਦੇ ਵਿੱਚ ਵੀ ਇੱਕ ਹੀ ਚਸਕਾ ਹੈ, ਉਹ ਹੈ ਜ਼ਬਾਨ ਦਾ। ਮਿਰਗ ਮੀਨ ਭਰਿੰਗ, ਭਰਿੰਗ ਦਾ ਅਰਥ ਹੁੰਦਾ ਹੈ ਭਰਿੰਗੀ ਕੀੜਾ। ਇਹਦੇ ਵਿੱਚ ਜਿਹੜੀ ਐਬ ਹੈ, ਇਹਦੇ ਵਿੱਚ ਜਿਹੜਾ ਦੋਖ ਹੈ ਨਾ, ਇਹ ਸੁਗੰਧੀ ਸੁੰਘਣ ਦਾ ਦੋਸ਼ ਹੈ ਇਹਦੇ ਵਿੱਚ। ਇਹ ਦੂਰੋਂ ਉੱਡਿਆ ਆਉਂਦਾ ਹੈ ਤੇ ਜਦੋਂ ਵੇਖਦਾ ਹੈ ਨਾ ਕਮਲ ਦਾ ਫੁੱਲ ਖਿੜਿਆ ਏ, ਇਹ ਆ ਕੇ ਸੁਗੰਧੀ ਲੈਣ ਲੱਗ ਪੈਂਦਾ ਏ। ਇੰਨਾ ਕੁ ਸੁਗੰਧੀ ਵਿੱਚ ਮਸਤ ਹੋ ਜਾਂਦਾ ਏ, ਸ਼ਾਮਾਂ ਪੈਂਦੀਆਂ ਨੇ, ਫੁੱਲ ਬੰਦ ਹੋ ਜਾਂਦਾ ਏ, ਇਹ ਭਰਿੰਗੀ ਕੀੜਾ ਜਿਹੜਾ ਏ, ਇਹ ਵਿੱਚੇ ਖਤਮ ਹੋ ਜਾਂਦਾ ਏ। ਮਿਰਗ ਮੀਨ ਭਰਿੰਗ ਪਤੰਗ। ਪਤੰਗੇ ਦਾ ਦੋਸ਼ ਹੈ ਵੇਖਣ ਦਾ। ਜਦੋਂ ਦੀਵਾ ਬਲਦਾ ਹੋਵੇ ਨਾ, ਤੇ ਇਹ ਪਤੰਗਾ ਆਉਂਦਾ ਏ, ਇਹ ਦੀਵੇ ਤੇ ਆ ਕੇ ਮੰਡਰਾਉਣ ਲੱਗ ਪੈਂਦਾ ਏ ਤੇ ਵੇਖਦਾ ਵੇਖਦਾ ਇੰਨਾ ਕੁ ਮਸਤ ਹੋਇਆ, ਇਹਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੋ ਦੇ ਕੋਲ ਗਿਆ ਤੇ ਦੀਵੇ ਦੀ ਲੋ ਨੇ ਇਹਨੂੰ ਸਾੜ ਕੇ ਮਾਰ ਦਿੱਤਾ ਹੈ। ਮਿਰਗ ਮੀਨ ਭਰਿੰਗ ਪਤੰਗ ਕੁੰਚਰ। ਕੁੰਚਰ ਦਾ ਅਰਥ ਹੈ ਹਾਥੀ। ਹਾਥੀ ਵਿੱਚ ਸਭ ਤੋਂ ਵੱਡਾ ਐਬ ਹੈ ਕਾਮ ਦਾ। ਮਹਾਰਾਜ ਨੇ ਬਾਣੀ ਵਿੱਚ ਵੀ ਜ਼ਿਕਰ ਕੀਤਾ, ਕਾਲ ਗੋਸ਼ਤ ਕੀ ਹਸਤਨੀ ਮਨ ਬਉਰਾ ਰੇ। ਜਦੋਂ ਸ਼ਿਕਾਰੀਆਂ ਨੇ ਹਾਥੀ ਨੂੰ ਫੜਨਾ ਹੁੰਦਾ ਹੈ ਨਾ, ਇਹ ਸਾਹਮਣੇ ਇੱਕ ਨਕਲੀ ਹਥਨੀ ਦਾ ਚਿੱਤਰ ਬਣਾਉਂਦੇ ਨੇ, ਸਾਹਮਣੇ ਟੋਇਆ ਪੁੱਟ ਦਿੰਦੇ ਨੇ, ਉੱਤੇ ਕੱਖ ਕਾਨੇ ਸੁੱਟ ਦਿੰਦੇ ਨੇ। ਕਾਮ ਦੇ ਮਾਰਿਆ, ਕਾਮ ਵਿੱਚ ਮਸਤ ਹੋਇਆ ਹਾਥੀ ਜਦੋਂ ਉਧਰ ਨੂੰ ਦੌੜਦਾ ਏ ਤੇ ਉਸ ਟੋਏ ਵਿੱਚ ਡਿੱਗ ਪੈਂਦਾ ਏ ਤੇ ਸ਼ਿਕਾਰੀ ਉਹਨੂੰ ਆਪਣਾ ਗੁਲਾਮ ਬਣਾ ਲੈਂਦੇ ਨੇ। ਮਹਾਰਾਜ ਕਹਿਣ ਲੱਗੇ, ਇਹ ਪੰਜ ਜਾਨਵਰ ਨੇ ਜਿਨ੍ਹਾਂ ਵਿੱਚ ਇੱਕ ਇੱਕ ਦੋਖ ਸੀ ਤੇ ਇਹ ਗੁਲਾਮ ਹੋ ਗਏ। ਸਾਹਿਬ ਜੀ ਕਹਿੰਦੇ, ਬੰਦਿਆ, ਤੇਰੇ ਵਿੱਚ ਤੇ ਪੰਜੇ ਔਗਣ ਨੇ, ਤੇਰਾ ਖਹਿੜਾ ਕਿਵੇਂ ਛੁੱਟੇਗਾ?
ਤੇਰੇ ਵਿੱਚ ਮਿਰਗ ਵਾਲਾ ਦੋਸ਼ ਵੀ ਏ, ਚੁਗਲੀ ਨਿੰਦਿਆ ਸੁਣਨ ਤੋਂ ਬਿਨਾਂ ਵੀ ਤੂੰ ਰਹਿ ਨਹੀਂ ਸਕਦਾ। ਚੁਗਲੀ ਨਿੰਦਿਆ ਸੁਣਨ ਦਾ ਵੀ ਤੇਰੇ ਵਿੱਚ, ਜੇ ਮਿਰਗ ਵਿੱਚ ਕੰਡੇ ਗੇੜੇ ਦੀ ਆਵਾਜ਼ ਵਿੱਚ ਮਸਤ ਹੋਣ ਦਾ ਦੋਖ ਹੈ ਨਾ, ਤੇ ਸਾਡੇ ਵਿੱਚ ਵੀ ਤੇ ਚੁਗਲੀ ਨਿੰਦਿਆ ਵਿੱਚ ਮਸਤ ਹੋਣ ਦਾ ਬੜਾ ਵੱਡਾ ਦੋਖ ਹੈ। ਅਸੀਂ ਵੀ ਤੇ ਚੁਗਲੀ ਨਿੰਦਿਆ ਸੁਣ ਕੇ ਬੜੇ ਮਸਤ ਹੁੰਦੇ ਆ। ਮੀਨ, ਉਹਨੂੰ ਜ਼ੁਬਾਨ ਦਾ ਚਸਕਾ ਏ, ਅਸੀਂ ਵੀ ਤੇ ਜ਼ੁਬਾਨ ਦੇ ਪੱਟੇ ਹੋਏ ਕਈ ਕੰਮ ਕਰੀ ਜਾਂਦੇ ਆ। ਅਸੀਂ ਤੇ ਜ਼ੁਬਾਨ ਦੇ ਚਸਕੇ ਲਈ ਬਹੁਤ ਕੁਝ ਕਰਦੇ ਪਏ ਆ। ਮਿਰਗ, ਮੀਨ, ਭਰਿੰਗ, ਅਸੀਂ ਨੱਕ ਦੀ ਸੁਗੰਧੀ ਦੇ ਵੀ ਮਾਰੇ ਹੋਏ ਆ। ਸਾਨੂੰ ਨੱਕ ਦੀ ਸੁਗੰਧੀ ਦਾ ਵੀ ਚਸਕਾ ਪਿਆ ਹੋਇਆ ਹੈ। ਪਤੰਗ ਤੇ ਅੱਖਾਂ ਨੂੰ ਵੇਖਣ ਦਾ ਵੀ ਬੜਾ ਵੱਡਾ ਐਬ ਲੱਗਾ ਹੋਇਆ ਹੈ। ਇਹ ਬਹੁਤ ਪਰਾਇਆ ਰੂਪ ਤੱਕਦੀਆਂ ਨੇ। ਤੇ ਮਹਾਰਾਜ ਕਹਿਣ ਲੱਗੇ, ਕੁੰਚਰ, ਹਾਥੀ ਵਿੱਚ ਕਾਮ ਦਾ ਦੋਸ਼ ਹੈ। ਐ ਬੰਦਿਆ, ਤੂੰ ਵੀ ਤੇ ਕਾਮ ਦਾ ਮਾਰੇ ਹੀ ਤੁਰਿਆ ਫਿਰਦਾ ਏ। ਦੱਸ, ਇਹ ਪੰਜੇ ਐਬ ਤੇਰੇ ਵਿੱਚ ਨੇ, ਤੇਰਾ ਬੇੜਾ ਕਿਵੇਂ ਪਾਰ ਲੱਗੇਗਾ? ਮਹਾਰਾਜ ਨੇ ਬਚਨ ਕਹੇ, ਮਿਰਗ ਮੀਨ ਭਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾ ਕੀ ਕੇਤਕ ਆਸ। ਮਹਾਰਾਜ ਕਹਿਣ ਲੱਗੇ, ਤੂੰ ਕਿਵੇਂ ਬਚ ਸਕੇਗਾ? ਫਿਰ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਮਿਹਰ ਕਰਦੇ ਨੇ। ਮੇਰੇ ਮਾਲਕ ਨੇ ਮੇਰੇ ਤੇ ਤਰਸ ਕੀਤਾ, ਮੇਰੇ ਸਤਿਗੁਰਾਂ ਨੇ ਮੇਰੇ ਤੇ ਮਿਹਰ ਕੀਤੀ। ਪੰਚ ਦੋਖ, ਮੇਰੇ ਮਾਲਕ ਨੇ ਇਹ ਪੰਜੇ ਦੋਖ, ਇਹ ਪੰਜੇ ਬਿਮਾਰੀਆਂ ਹੀ ਮੇਰੇ ਜੀਵਨ ਦੇ ਵਿੱਚੋਂ ਕੱਢ ਕੇ ਬਾਹਰ ਸੁੱਟ ਦਿੱਤੀਆਂ ਨੇ। ਜਿੱਦਣ ਮਾਲਕ ਮਿਹਰ ਕਰਦੇ ਨੇ ਨਾ, ਇਹਦਾ ਮਤਲਬ ਇਹ ਨਹੀਂ ਕਿ ਇਹ ਪੰਜੇ ਚੀਜ਼ਾਂ ਖਤਮ ਹੋ ਜਾਂਦੀਆਂ ਨੇ। ਮਹਾਰਾਜ ਕਹਿੰਦੇ ਇਹ ਕੰਟਰੋਲ ਵਿੱਚ ਹੋ ਜਾਂਦੀਆਂ ਨੇ। ਕਾਮ ਕੰਟਰੋਲ ਵਿੱਚ ਹੈ, ਸੰਸਾਰ ਦੀ ਪੈਦਾਇਸ਼ ਦਾ ਬੜਾ ਵੱਡਾ ਵਸੀਲਾ ਹੈ। ਜਦੋਂ ਇਹ ਆਪਣੇ ਦਾਇਰੇ ਤੋਂ ਬਾਹਰ ਨਿਕਲਦਾ, ਵਾਸ਼ਨਾ ਹੀ ਉਦਣ ਬਣਦੀ ਹੈ। ਜਿਵੇਂ ਅੱਗ ਜਿਹੜੀ ਹੈ ਉਹ ਬੜੀ ਚੰਗੀ ਹੈ, ਪਰ ਓਨਾ ਚਿਰ ਜਿੰਨਾ ਚਿਰ ਰਸੋਈ ਦੀ ਮਰਿਆਦਾ ਵਿੱਚ ਹੈ। ਜਿੱਦਣ ਉਹੀ ਅੱਗ ਰਸੋਈ ਦੀ ਮਰਿਆਦਾ ਲੰਘਦੀ ਏ, ਉਹੀ ਅੱਗ ਸਾਡੇ ਘਰ ਨੂੰ ਸਾੜਨ ਦਾ ਬੜਾ ਵੱਡਾ ਕਾਰਨ ਬਣ ਜਾਂਦੀ ਹੈ। ਇਹ ਚੰਗਾ ਓਨਾ ਚਿਰ ਹੈ ਜਿੰਨਾ ਚਿਰ ਸਾਡੀ ਲੋੜ ਦੀ ਪੂਰਤੀ ਹੈ, ਸਾਡੇ ਦਾਇਰੇ ਵਿੱਚ ਹੈ। ਜਿੱਦਣ ਇਹ ਸਾਡੇ ਦਾਇਰੇ ਤੋਂ ਬਾਹਰ ਨਿਕਲਿਆ, ਉਦਣ ਹੀ ਸਾਡਾ ਵਿਨਾਸ਼ ਹੈ। ਪਾਣੀ ਬੜਾ ਚੰਗਾ ਹੈ, ਪਾਣੀ ਸਾਡਾ ਜੀਵਨ ਹੈ। ਪਾਣੀ ਨਾ ਮਿਲੇ ਤੇ ਦੁਨੀਆ ਖਤਮ ਹੋ ਜਾਵੇਗੀ, ਪਰ ਪਾਣੀ ਓਨਾ ਚਿਰ ਹੀ ਚੰਗਾ ਜਿੰਨਾ ਚਿਰ ਦਰਿਆਵਾਂ ਦੇ ਬੰਨਿਆਂ ਵਿੱਚ ਬੰਨ੍ਹਿਆ ਹੋਇਆ ਹੈ। ਜਿੱਦਣ ਦਰਿਆ ਪਾਣੀ ਆਪਣੇ ਬੰਨ ਤੋੜ ਕੇ ਬਾਹਰ ਨਿਕਲਦਾ, ਫਿਰ ਦੁਨੀਆ ਦੇ ਉਜਾੜੇ ਦਾ ਕਾਰਨ ਵੀ ਇਹ ਪਾਣੀ ਬਣ ਜਾਂਦਾ ਹੈ। ਇਹ ਚੰਗਾ ਓਨਾ ਚਿਰ ਹੈ ਜਿੰਨਾ ਚਿਰ ਦਾਇਰੇ ਵਿੱਚ ਹੈ। ਮਹਾਰਾਜ ਕਹਿਣ ਲੱਗੇ, ਜਿਹੜੀਆਂ ਇਹ ਪੰਜ ਚੀਜ਼ਾਂ ਨੇ ਨਾ, ਇਹ ਚੰਗੀਆਂ ਓਨਾ ਚਿਰ ਨੇ ਜਿੰਨਾ ਚਿਰ ਬੰਦੇ ਦੇ ਕੰਟਰੋਲ ਤੇ ਕਾਬੂ ਵਿੱਚ ਹੈ। ਜਿੱਦਣ ਇਹ ਵਾਸ਼ਨਾ ਬਣ ਕੇ ਵੱਧ ਗਈਆਂ, ਉਸੇ ਦਿਨ ਇਹ ਮਾਨਵਤਾ ਦਾ ਸੰਘਾਰ ਕਰਨ ਦਾ ਬੜਾ ਵੱਡਾ ਕਾਰਨ ਬਣਨਗੀਆਂ। ਮਹਾਰਾਜ ਕਿਰਪਾ ਕਰਦੇ ਨੇ ਕਿ ਮੇਰੇ ਸਤਿਗੁਰੂ ਨੇ ਤਰਸ ਕਰਕੇ ਇਹ ਪੰਜ ਔਗਣ, ਪੰਜ ਐਬ ਮੇਰੇ ਜੀਵਨ ਵਿੱਚੋਂ ਖਤਮ ਕਰ ਦਿੱਤੇ ਅਤੇ ਹਉਮੈ ਦਾ ਰੋਗ ਜਿਹੜਾ ਏ ਉਹ ਮੇਰੇ ਮਾਲਕ ਨੇ ਮੇਰੇ ਤਨ ਤੋਂ ਦੂਰ ਕਰਕੇ ਰੱਖ ਦਿੱਤਾ ਏ। ਹੁਣ ਮੈਂ ਹਉਮੈ ਦੇ ਅਧੀਨ ਰਹਿ ਕੇ ਜ਼ਿੰਦਗੀ ਨਹੀਂ ਜਿਉਂਦਾ। ਅੱਗੇ ਗੁਰਦੇਵ ਪਿਤਾ ਜੀ ਕਿਰਪਾ ਕਰਦੇ ਨੇ ਕਿ ਬੰਧਨ ਤੋਰ, ਸਤਿਗੁਰੂ ਨੇ ਤਰਸ ਕੀਤਾ, ਮੇਰੇ ਜੀਵਨ ਦੇ ਵਿੱਚੋਂ ਮੇਰੇ ਬੰਧਨ ਤੋੜ ਦਿੱਤੇ। ਜਿਹੜੇ ਔਗਣਾਂ ਤੇ ਵਿਕਾਰਾਂ ਨੇ ਮੈਨੂੰ ਜਕੜਿਆ ਹੋਇਆ ਸੀ ਨਾ, ਅੱਜ ਸਤਿਗੁਰੂ ਦਾ ਤਰਸ ਹੋਇਆ, ਮੈਂ ਬੰਧਨਾਂ ਤੋਂ ਆਜ਼ਾਦ ਹੋ ਗਿਆ। ਗੁਰ ਕੋ ਸ਼ਬਦ ਮੇਰੇ ਹਿਅਰੈ ਦੀਨ, ਸਤਿਗੁਰੂ ਨੇ ਮਿਹਰ ਕੀਤੀ, ਆਪਣਾ ਸ਼ਬਦ ਮੇਰੇ ਹਿਰਦੇ ਦੇ ਵਿੱਚ ਟਿਕਾ ਦਿੱਤਾ ਹੈ। ਹੁਣ ਸ਼ਬਦ ਦੀ ਬਰਕਤ ਅੰਦਰ ਪਈ ਵਰਤਦੀ ਏ। ਤੇ ਮਹਾਰਾਜ ਕਹਿਣ ਲੱਗੇ, ਜਿੱਦਣ ਸ਼ਬਦ ਅੰਦਰ ਵਰਤ ਜਾਵੇ ਨਾ, ਫਿਰ ਰੂਪ ਅਨਰੂਪ ਮੇਰੋ ਕਛ ਨਾ ਵਿਚਾਰਿਓ। ਫਿਰ ਕਹਿੰਦੇ ਮੇਰੇ ਰੂਪ ਅਨਰੂਪ ਦੀ ਵਿਚਾਰ ਨਹੀਂ ਕਦੇ ਕੀਤੀ ਜਾਂਦੀ। ਮੈਂ ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਰਾਂ, ਜਿਹੜਾ ਬੰਦਾ ਕਿਸੇ ਦੀ ਚਮੜੀ ਨੂੰ ਵੇਖ ਕੇ ਅਦਬ ਤੇ ਸਤਿਕਾਰ ਦਿੰਦਾ ਏ, ਉਹ ਰੱਬ ਦਾ ਪਿਆਰਾ ਕਦੇ ਨਹੀਂ ਜੀ ਹੋ ਸਕਦਾ। ਜਿਹੜਾ ਕਿਸੇ ਦੀ ਚਮੜੀ ਨੂੰ ਵੇਖ ਕੇ ਅਦਬ ਸਤਿਕਾਰ ਦੇਵੇ, ਨਿਰਾਦਰੀ ਕਰੇ, ਕਿਉਂਕਿ ਮਹਾਰਾਜ ਕਹਿੰਦੇ ਨੇ ਪਰਮਾਤਮਾ ਅੰਦਰ ਦੀ ਭਾਵਨਾ ਵੇਖਦਾ, ਉਹ ਇਹ ਨਹੀਂ ਵੇਖਦਾ ਵੀ ਇਹਦਾ ਰੂਪ ਕਿਹੋ ਜਿਹਾ ਹੈ, ਇਹਦੀ ਸ਼ਕਲ ਸੋਹਣੀ ਹੈ ਕਿ ਗੰਦੀ ਹੈ, ਉਹ ਨਹੀਂ ਵੇਖਦਾ ਇਹ ਚੀਜ਼ਾਂ। ਉਹ ਇਹਨਾਂ ਵਿਚਾਰਾਂ ਵਿੱਚ ਨਹੀਂ ਪੈਂਦਾ ਕਿ ਇਹਦਾ ਰੰਗ ਰੂਪ ਕਿਵੇਂ ਦਾ ਹੈ। ਅਸੀਂ ਤੇ ਰੰਗ ਰੂਪ ਦੇ ਨਾਲ ਬੰਨੇ ਹੋਏ ਆ। ਅਸੀਂ ਤੇ ਕਿਸੇ ਨੂੰ ਕੰਮ ਵੀ ਕਹਿਣਾ ਹੋਵੇ, ਪਹਿਲਾਂ ਸ਼ਕਲ ਵੇਖੀ ਦੀ ਹੈ, ਬੰਦੇ ਦੀ ਸ਼ਕਲ ਚੰਗੀ ਹੈ ਕਿ ਨਹੀਂ, ਇਹਦਾ ਰੰਗ ਚਿੱਟਾ ਹੈ ਕਿ ਕਾਲਾ ਹੈ, ਇਹ ਵੇਖਣ ਨੂੰ ਸੋਹਣਾ ਲੱਗਦਾ ਹੈ ਕਿ ਨਹੀਂ ਲੱਗਦਾ। ਮਹਾਰਾਜ ਕਹਿੰਦੇ ਨਹੀਂ, ਉਹਦੇ ਘਰ ਦੇ ਵਿੱਚ ਨਾ ਰੂਪ ਨਾ ਅਨਰੂਪ, ਇਹਦੀ ਵਿਚਾਰ ਹੀ ਨਹੀਂ ਕੀਤੀ ਜਾਂਦੀ। ਮਹਾਰਾਜ ਦੀ ਬਾਣੀ ਦੇ ਵਿੱਚ ਨਾ ਜ਼ਿਕਰ ਆਉਂਦਾ ਹੈ ਕਿ ਮਿੱਤਰ ਨਾ ਇਠ ਤਨ ਰੂਪ ਹੀਨ, ਕਿਛ ਸਾਕ ਨਾ ਸਿੰਨਾ। ਕਹਿੰਦੇ ਬੰਦੇ ਦਾ ਜਿਹੜਾ ਰੂਪ ਹੈ ਉਹ ਵੀ ਕੋਈ ਬਹੁਤਾ ਸੋਹਣਾ ਨਾ ਹੋਵੇ, ਜਿਹੜੀ ਸ਼ਕਲ ਹੈ ਉਹ ਵੀ ਇੰਨੀ ਕੋਈ ਚੰਗੀ ਨਾ ਹੋਵੇ, ਪਰ ਫਿਰ ਮਹਾਰਾਜ ਕਹਿੰਦੇ ਨੇ ਉਹ ਰਾਜਾ ਹੈ ਦੁਨੀਆ ਦਾ ਜੇ ਪਰਮਾਤਮਾ ਦਾ ਨਾਮ ਉਹਦੇ ਕੋਲ ਹੈ। ਸ਼ਕਲ ਭਾਵੇਂ ਕਾਲੀ ਏ, ਲੱਤੋਂ ਭਾਵੇਂ ਲੰਗਾ ਕੇ ਤੁਰਦਾ ਏ, ਬਾਂਹ ਭਾਵੇਂ ਨਹੀਂ ਵੀ ਸਿੱਧੀ ਹੈਗੀ, ਜੇ ਪਰਮਾਤਮਾ ਦਾ ਨਾਮ ਅੰਦਰ ਹੈ ਤੇ ਮਹਾਰਾਜ ਕਹਿੰਦੇ ਦੁਨੀਆ ਦਾ ਰਾਜਾ ਹੈ, ਦੁਨੀਆ ਦਾ ਰਾਜਾ। ਉਹਦੀ ਬਰਾਬਰਤਾ ਇਸ ਦੁਨੀਆ ਤੇ ਕੋਈ ਕਰਨ ਵਾਲਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਇੱਕ ਬਚਨ ਆਉਂਦਾ ਏ। ਕਹਿੰਦੇ ਮਹਾਰਾਜ ਦਾ ਕਾਫਲਾ ਜਾ ਰਿਹਾ ਸੀ ਤੇ ਥੋੜ੍ਹੀ ਜਿਹੀ ਵਾਟ ਤੇ ਮਹਾਰਾਜ ਨੇ ਆਪਣਾ ਟਿਕਾ ਕੀਤਾ, ਆਪਣਾ ਪੜਾਅ ਕੀਤਾ। ਉੱਥੇ ਬੜਾ ਵੱਡਾ ਤੰਬੂ ਲਾਇਆ ਗਿਆ, ਮਹਾਰਾਜ ਦਾ ਸਿੰਘਾਸਨ ਲਾਇਆ ਗਿਆ, ਸੰਗਤਾਂ ਆਈਆਂ। ਸਾਰੀਆਂ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰ ਪਏ ਕਰਦੀਆਂ ਨੇ। ਉੱਥੋਂ ਥੋੜ੍ਹੀ ਜਿਹੀ ਵਾਟ ਤੇ ਇੱਕ ਗਰੀਬ ਕਿਸਾਨ ਆਪਣੇ ਖੇਤ ਵਿੱਚ ਮਿਹਨਤ ਪਿਆ ਕਰਦਾ ਏ। ਸਵੇਰ ਤੋਂ ਲੈ ਕੇ ਸ਼ਾਮਾਂ ਪੈ ਗਈਆਂ, ਮਿੱਟੀ ਵਿੱਚ ਮਿੱਟੀ ਪਿਆ ਹੁੰਦਾ ਏ। ਜਦੋਂ ਲੌਢਾ ਕੁ ਵੇਲਾ ਹੋਇਆ ਨਾ, ਉਸ ਗਰੀਬ ਦੀ ਪਤਨੀ ਪ੍ਰਸ਼ਾਦਾ ਲੈ ਕੇ ਆਈ। ਘਰ ਦੇ ਵਿੱਚ ਅੰਤਾਂ ਦੀ ਗਰੀਬੀ ਏ। ਉਹਨੇ ਦੋ ਚਾਰ ਪ੍ਰਸ਼ਾਦੇ ਤਿਆਰ ਕੀਤੇ, ਨਾਲ ਇੱਕ ਗੰਢਾ ਰੱਖਿਆ। ਉਹ ਪ੍ਰਸ਼ਾਦਾ ਲੈ ਕੇ ਇੱਕ ਪੌਣੇ ਦੇ ਵਿੱਚ ਬੰਨ੍ਹ ਕੇ ਆਪਣੇ ਪਤੀ ਜਿਹੜਾ ਖੇਤਾਂ ਵਿੱਚ ਕੰਮ ਕਰਦਾ, ਉਹਦੇ ਵਾਸਤੇ ਪ੍ਰਸ਼ਾਦਾ ਲੈ ਕੇ ਆਈ। ਜਦੋਂ ਉਹਦੀ ਪਤਨੀ ਪ੍ਰਸ਼ਾਦਾ ਲੈ ਕੇ ਆਈ ਨਾ ਤੇ ਪੁੱਛਦਾ, ਭਾਗਾਂ ਵਾਲੀਏ, ਕਿ ਤੂੰ ਤੇ ਪਿੰਡੋਂ ਆਈ ਏ, ਲੋਕ ਕਿੱਧਰ ਜਾਂਦੇ ਨੇ, ਲਾਈਨਾਂ ਬਣਾ ਬਣਾ ਕੇ ਤੁਰੇ ਜਾਂਦੇ ਨੇ? ਉਹ ਕਹਿੰਦੀ, ਮੈਂ ਸੁਣਿਆ ਲੋਕਾਂ ਤੋਂ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇ, ਇਹ ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਵਾਰਸ ਨੇ। ਉਹ ਪਤਨੀ ਕਹਿੰਦੀ ਏ, ਸਾਰਾ ਪਿੰਡ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨ ਗਿਆ ਏ, ਮੇਰਾ ਮਨ ਕਰਦਾ ਤੁਸੀਂ ਵੀ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਕੇ ਆਓ। ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਿਆ ਜੇ, ਬੇਨਤੀ ਕਰਿਆ ਜੇ ਕਿ ਸਤਿਗੁਰੂ ਸਾਡੀ ਗਰੀਬੀ ਕੱਟੀ ਜਾਵੇ, ਅਸੀਂ ਸੁੱਖਾਂ ਦਾ ਜੀਵਨ ਜਿਉ ਸਕੀਏ। ਉਹ ਗਰੀਬ ਕਿਸਾਨ ਸਿੱਖ ਕਹਿੰਦਾ ਵੀ ਭਾਗਾਂ ਵਾਲੀਏ, ਮੈਲੇ ਜਿਹੇ ਕੱਪੜੇ ਨੇ, ਪਸੀਨੇ ਦੇ ਮਾਰੇ ਨੇ, ਸਾਡੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ, ਸਾਨੂੰ ਮਹਾਰਾਜ ਨੇ ਕਿੱਥੇ ਮਿਲਣਾ, ਸਾਨੂੰ ਨਹੀਂ ਮਹਾਰਾਜ ਨੇ ਮਿਲਣਾ। ਉਹ ਕਹਿੰਦੀ, ਨਹੀਂ, ਇੱਕ ਵਾਰੀ ਤੁਸੀਂ ਜਾਓ ਤੇ ਸਹੀ, ਮੈਂ ਸੁਣਿਆ ਏ ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਤਿਆਰ ਹੋਇਆ, ਕਹਿੰਦਾ ਜਦੋਂ ਕਿਸੇ ਮਹਾਂਪੁਰਖਾਂ ਨੂੰ ਮਿਲਣਾ ਹੋਵੇ ਤੇ ਕੁਝ ਭੇਟਾ ਲੈ ਕੇ ਜਾਈਦੀ ਏ।
ਕਿ ਮੈਂ ਕੀ ਲੈ ਕੇ ਜਾਵਾਂ? ਉਹ ਕਹਿਣ ਲੱਗੀ, ਆਪਣੇ ਕੋਲ ਪੈਸੇ ਤੇ ਹੈ ਨਹੀਂ, ਆਹ ਚਾਰ ਫੁਲਕੇ ਤੇ ਜਿਹੜਾ ਗੰਢਾ ਤੇਰੇ ਵਾਸਤੇ ਪ੍ਰਸ਼ਾਦਾ ਲੈ ਕੇ ਆਈ ਆਂ, ਮੈਂ ਕਹਿੰਦੀ ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਭੇਟਾ ਕਰ ਆ। ਤੁਰ ਪਿਆ ਏ। ਮੈਲੇ ਜਿਹੇ ਕੱਪੜੇ ਨੇ, ਪਸੀਨੇ ਦੇ ਨਾਲ ਭਿੱਜੇ ਹੋਏ ਨੇ, ਮੈਲਾ ਜਿਹਾ ਬੋਨਾ ਜਿਹਦੇ ਵਿੱਚ ਪ੍ਰਸ਼ਾਦੇ ਬੰਨ੍ਹੇ ਨੇ। ਭਾਵਨਾ ਬੜੀ ਸੁੱਚੀ ਤੇ ਪਵਿੱਤਰ ਹੈ। ਕੱਪੜੇ ਮੈਲੇ ਨੇ, ਤਨ ਮੈਲਾ ਏ, ਭਾਵਨਾ ਬੜੀ ਸੁੱਚੀ ਤੇ ਪਵਿੱਤਰ ਹੈ। ਮੇਰੇ ਬਾਬੇ ਨੂੰ ਭਾਵਨਾ ਸੁੱਚੀ ਚਾਹੀਦੀ ਏ। ਕੱਪੜੇ ਪੁਰਾਣੇ ਵੀ ਪਾਏ ਹੋਣ ਤੇ ਕੁਝ ਨਹੀਂ ਕਹਿੰਦਾ ਮੇਰਾ ਬਾਬਾ। ਉਹ ਕਹਿੰਦਾ ਭਾਵਨਾ ਨਹੀਂ ਗੰਦੀ ਹੋਣੀ ਚਾਹੀਦੀ, ਕੱਪੜੇ ਗੰਦੇ ਨੇ ਤੇ ਕੋਈ ਚੱਕਰ ਨਹੀਂ, ਮਿਹਨਤ ਕਰਨ ਵਾਲਾ ਹੈ ਨਾ। ਉਹ ਜਦੋਂ ਪਹੁੰਚਿਆ ਨਾ, ਤੇ ਜਿਹੜਾ ਪਹਿਰੇ ਤੇ ਸਿੰਘ ਖੜਾ ਸੀ, ਉਹਨੇ ਵੇਖਿਆ ਵੀ ਇਹ ਗੰਦਾ ਜਿਹਾ ਬੰਦਾ ਹੈ, ਮਹਾਰਾਜ ਦੇ ਕੋਲ ਜਾਵੇਗਾ। ਉਹਨੇ ਉੱਥੇ ਰੋਕ ਦਿੱਤਾ। ਵਾਰ-ਵਾਰ ਉਹ ਬੇਨਤੀ ਕਰਦਾ ਵੀ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਦਿਓ, ਮੈਨੂੰ ਜਾਣ ਦਿਓ। ਪਹਿਰੇ ਵਾਲਾ ਸਿੰਘ ਕਹਿੰਦਾ, ਨਹੀਂ, ਤੈਨੂੰ ਨਹੀਂ ਜਾਣ ਦੇਣਾ, ਨਾ ਤੇਰੇ ਚੱਜ ਦੇ ਕੱਪੜੇ ਨੇ, ਨਾ ਤੇਰਾ ਰੰਗ ਰੂਪ ਚੱਜ ਦਾ ਏ, ਤੈਨੂੰ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਨਹੀਂ ਭੇਜਿਆ ਜਾਣਾ। ਉਹ ਵਾਰ-ਵਾਰ ਮਿੰਨਤਾਂ ਕਰਦਾ ਏ, ਪਹਿਰੇ ਵਾਲਾ ਸਿੰਘ ਲੰਘਣ ਨਹੀਂ ਦਿੰਦਾ ਪਿਆ। ਅਖੀਰ ਨਿਰਾਸ਼ ਹੋ ਕੇ ਮੁੜਨ ਲੱਗਾ। ਮਨ ਵਿੱਚ ਖਿਆਲ ਕੀਤਾ, ਮਨਾ, ਤੈਨੂੰ ਕਿਹਨੇ ਗੁਰੂ ਦੇ ਕੋਲ ਜਾਣ ਦੇਣਾ ਹੈ? ਪਰ ਅੰਤਰਜਾਮੀ ਗੁਰੂ ਤੇਗ ਬਹਾਦਰ ਸਾਹਿਬ ਸਾਰਾ ਕੁਝ ਵੇਂਹਦੇ ਪਏ ਨੇ ਵੀ ਇਹ ਸਿੱਖ ਆਇਆ ਏ, ਪਹਿਰੇ ਵਾਲੇ ਲੰਘਣ ਨਹੀਂ ਦਿੰਦੇ ਪਏ। ਜਦੋਂ ਉਹਨੇ ਮੁੜਨ ਦਾ ਮਨ ਬਣਾਇਆ ਨਾ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਹਜ਼ੂਰੀਆ ਸਿੰਘ ਭੇਜਿਆ। ਕਹਿੰਦੇ, ਜਾਓ ਪਹਿਰੇਦਾਰ ਨੂੰ ਕਹੋ ਕਿ ਇਹਨੂੰ ਅੱਗੇ ਆਉਣ ਦਿਓ। ਉਹ ਗਿਆ, ਉਹਨੇ ਆਖਿਆ, ਆਓ ਭਾਈ, ਤੁਹਾਨੂੰ ਸਤਿਗੁਰਾਂ ਨੇ ਬੁਲਾਇਆ ਹੈ। ਬੜਾ ਖੁਸ਼ ਹੋਇਆ। ਜਦੋਂ ਮਹਾਰਾਜ ਦੇ ਸਾਹਮਣੇ ਪਹੁੰਚਿਆ ਨਾ, ਕੀ ਵੇਖਦਾ ਏ? ਕਿਸੇ ਨੇ ਸੋਨੇ ਦੇ ਗਹਿਣਿਆਂ ਦਾ ਢੇਰ ਲਾਇਆ ਹੋਇਆ ਏ, ਕਿਸੇ ਨੇ ਹੀਰਿਆਂ ਦਾ ਢੇਰ ਲਾਇਆ ਏ, ਕੋਈ ਮੋਤੀਆਂ ਦੀ ਗੰਢ ਚੁੱਕੀ ਲਿਆਉਂਦਾ ਏ, ਕੋਈ ਪੈਸੇ ਲਿਆ ਕੇ ਭੇਟਾ ਕੀਤੀ ਜਾਂਦਾ ਏ। ਜਿਹੜਾ ਪ੍ਰਸ਼ਾਦਾ ਲੈ ਕੇ ਆਇਆ ਸੀ, ਇਹਨੇ ਲੁਕੋ ਲਿਆ। ਕਹਿੰਦਾ, ਮਹਾਰਾਜ ਦੇ ਸਾਹਮਣੇ ਇਹ ਥੋੜ੍ਹਾ ਰੱਖਾਂਗਾ ਮੈਂ। ਕਹਿੰਦੇ ਜਦੋਂ ਮੱਥਾ ਟੇਕ ਕੇ ਬੈਠ ਗਿਆ ਨਾ, ਪ੍ਰਸ਼ਾਦੇ ਪਿਛਲੇ ਪਾਸੇ ਲੁਕੋਏ ਹੋਏ ਨੇ। ਮਹਾਰਾਜ ਕਹਿਣ ਲੱਗੇ, ਭਾਈ ਸਿੱਖਾ, ਕੋਈ ਭੇਟਾ ਲੈ ਕੇ ਆਇਆ ਤੇ ਨਹੀਂ ਤੂੰ? ਉਹ ਗਰੀਬੜਾ ਜਿਹਾ ਸਿੱਖ ਚੁੱਪ ਕਰਕੇ ਬਹਿ ਗਿਆ। ਦੁਬਾਰਾ ਫਿਰ ਆਵਾਜ਼ ਦਿੱਤੀ, ਭਾਈ, ਸਾਡੇ ਵਾਸਤੇ ਕੋਈ ਭੇਟਾ ਨਹੀਂ ਲੈ ਕੇ ਆਇਆ?
ਡਰਦੇ ਹੋਏ ਸਿੱਖ ਨੇ ਨਾਂਹ ਦੇ ਵਿੱਚ ਸਿਰ ਹਿਲਾਇਆ, ਮਹਾਰਾਜ ਨਹੀਂ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜਿਹੜੀ ਭੇਟਾ ਪਿੱਛੇ ਲੁਕੋਈ, ਉਹ ਇਹ ਕੱਢ ਕੇ ਸਾਨੂੰ ਦੇ। ਹੈਰਾਨ ਰਹਿ ਗਿਆ। ਉਹ ਪ੍ਰਸ਼ਾਦੇ ਜਦੋਂ ਕੱਢ ਕੇ ਦਿੱਤੇ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਬੁਰਕੀ ਆਪ ਛਕੀ, ਬਾਕੀ ਸਾਰੇ ਪ੍ਰਸ਼ਾਦਿਆਂ ਦੇ ਨਿੱਕੇ ਨਿੱਕੇ ਟੋਟੇ ਕਰਕੇ ਸੰਗਤ ਵਿੱਚ ਵਰਤਾ ਦਿੱਤੇ। ਕਿਉਂਕਿ ਉਹਦੇ ਘਰ ਦੇ ਵਿੱਚ ਚਮੜੀਆਂ ਵੇਖ ਕੇ ਸਤਿਕਾਰ ਨਹੀਂ ਕੀਤਾ ਜਾਂਦਾ ਵੀ ਇਹਦੀ ਚਮੜੀ ਚਿੱਟੀ ਏ, ਇਹਦੀ ਚਮੜੀ ਕਾਲੀ ਏ। ਮੇਰਾ ਬਾਬਾ ਜਦੋਂ ਵੀ ਅਦਬ ਦਿੰਦਾ, ਉਹਦੀ ਭਾਵਨਾ ਤੇ ਅੰਦਰ ਦੀ ਪਵਿੱਤਰਤਾ ਨੂੰ ਵੇਖ ਕੇ ਆਪਣੇ ਘਰੋਂ ਰਹਿਮਤਾਂ ਦੀ ਦਾਤ ਦੇ ਕੇ ਨਵਾਜਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਰੂਪ ਅਨਰੂਪ, ਚੰਗਾ ਰੂਪ ਤੇ ਮਾੜਾ ਰੂਪ। ਮੇਰੇ ਮਾਲਕ ਦੇ ਘਰ ਦੇ ਵਿੱਚ ਚੰਗੇ ਮਾੜੇ ਰੰਗ ਰੂਪ ਦੀ ਤੇ ਵਿਚਾਰ ਹੀ ਨਹੀਂ ਹੁੰਦੀ। ਉਹਨੇ ਕੁਛ ਨਹੀਂ ਵਿਚਾਰਿਆ ਵੀ ਇਹਦਾ ਰੰਗ ਰੂਪ ਕਿਵੇਂ ਦਾ ਏ, ਇਹਨੇ ਕੱਪੜੇ ਮਹਿੰਗੇ ਪਾਏ ਕਿ ਸਸਤੇ ਪਾਏ ਨੇ। ਮਹਾਰਾਜ ਕਹਿੰਦੇ, ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ। ਮੇਰੇ ਮਾਲਕ ਨੇ ਮਿਹਰ ਕੀਤੀ, ਪ੍ਰੇਮ ਦੇ ਨਾਲ ਪਕੜ ਕੇ ਮੈਨੂੰ ਪਿਆਰ, ਪਰਮਾਤਮਾ ਦੇ ਪਿਆਰ ਦੇ ਰੰਗ ਦੇ ਵਿੱਚ ਰੰਗ ਦਿੱਤਾ ਹੈ। ਉੱਥੇ ਨਹੀਂ ਵੇਖਿਆ ਗਿਆ ਮੇਰਾ ਰੂਪ ਕੈਸਾ ਹੈ। ਤੇ ਮਹਾਰਾਜ ਅੱਗੇ ਮਿਹਰ ਕਰਦੇ ਨੇ, ਪੇਖਿਓ ਲਾਲਨ ਪਾਟ ਬੀਚ ਖੋਏ। ਕਹਿੰਦੇ ਜਦੋਂ ਮੇਰਾ ਵਾਹਿਗੁਰੂ ਪਰਮਾਤਮਾ ਮੈਨੂੰ ਪ੍ਰਤੱਖ ਦਿਸਿਆ ਨਾ, ਜਦੋਂ ਅੰਦਰ ਦੇ ਪਰਦੇ ਖਤਮ ਹੋ ਗਏ, ਅੰਦਰ ਦੇ ਓਹਲੇ ਮੁੱਕ ਗਏ, ਮਹਾਰਾਜ ਕਹਿਣ ਲੱਗੇ, ਪੇਖਿਓ ਲਾਲਨ ਪਾਟ ਬੀਚ ਖੋਏ, ਆਨੰਦ ਚਿਤਾ ਹਰਖੇ ਪਤੀਨ। ਮਹਾਰਾਜ ਕਹਿਣ ਲੱਗੇ, ਅੰਦਰ ਆਨੰਦ ਹੀ ਆਨੰਦ, ਅੰਦਰ ਖੇੜਾ ਹੀ ਖੇੜਾ ਵਰਤਦਾ ਹੈ। ਤਿਸ ਹੀ ਕੋ ਗ੍ਰਿਹ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਮਹਾਰਾਜ ਕਿਰਪਾ ਕਰਦੇ ਨੇ ਕਿ ਉਹ ਪਰਿਪੂਰਨ ਪਰਮਾਤਮਾ, ਤਿਸ ਹੀ ਕੋ ਗ੍ਰਿਹ ਸੋਈ ਪ੍ਰਭ ਨਾਨਕ, ਉਸ ਜੀਵ ਦਾ ਹਿਰਦਾ ਰੂਪੀ ਘਰ ਮਾਲਕ ਦਾ ਘਰ ਬਣ ਜਾਂਦਾ ਏ, ਉਸ ਮਨੁੱਖ ਦਾ ਹਿਰਦਾ ਪਰਮੇਸ਼ਰ ਦਾ ਟਿਕਾਣਾ ਬਣ ਜਾਂਦਾ ਹੈ। ਸੋ ਠਾਕੁਰ ਤਿਸ ਹੀ ਕੋ ਧੀਨ, ਉਹ ਪਰਿਪੂਰਨ ਪਰਮਾਤਮਾ ਉਸ ਜੀਵ ਦਾ ਠਾਕੁਰ ਮਾਲਕ ਬਣ ਜਾਂਦਾ ਏ। ਉਹ ਜੀਵ ਸਦੀਵ ਕਾਲ ਦੇ ਲਈ ਆਪਣੇ ਮਾਲਕ ਦੇ ਅਧੀਨ, ਆਪਣੇ ਮਾਲਕ ਦੇ ਭੈ ਦੇ ਵਿੱਚ ਰਹਿ ਕੇ ਆਪਣੇ ਮਾਲਕ ਦੀ ਰਜ਼ਾ ਵਿੱਚ ਆਪਣਾ ਜੀਵਨ ਜਿਉਣਾ ਆਰੰਭ ਕਰ ਦਿੰਦਾ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਅੱਜ ਦੇ ਇਹਨਾਂ ਪਾਵਨ ਬਚਨਾਂ ਦੇ ਅੰਦਰ ਜੋ ਰੱਬੀ ਦਾਤ ਸਾਡੇ ਸਭਨਾਂ ਦੇ ਉੱਪਰ ਕੀਤੀ ਹੈ ਕਿ ਪਰਮਾਤਮਾ ਬੜਾ ਸਮਰੱਥ ਹੈ, ਉਹਨੇ ਮਿਹਰ ਕਰਕੇ ਮੇਰੇ ਜੀਵਨ ਦੇ ਪੰਜ ਦੋਖ ਤੇ ਸਭ ਤੋਂ ਵੱਡਾ ਹਉਮੈ ਦਾ ਰੋਗ ਜਿਹੜਾ ਹੈ, ਉਹਨੂੰ ਖਤਮ ਕਰ ਦਿੱਤਾ। ਫਿਰ ਮਹਾਰਾਜ ਕਹਿੰਦੇ, ਉਹ ਇੰਨਾ ਕੁ ਕਿਰਪਾਲੂ ਹੈ ਕਿ ਜਦੋਂ ਜੀਵ ਉਹਦੇ ਘਰ ਦੇ ਵਿੱਚ ਪਹੁੰਚ ਜਾਵੇ ਨਾ, ਫਿਰ ਇਹਦੇ ਰੂਪ ਰੰਗ ਦੀ ਉਹ ਵਿਚਾਰ ਨਹੀਂ ਕਦੇ ਕਰਦਾ। ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ ਦੇ ਕੇ ਅੰਦਰਲੀ ਜ਼ਿੰਦਗੀ ਇੰਨੀ ਕੁ ਸੁਚੱਜੀ ਤੇ ਸੋਹਣੀ ਬਣਾ ਦਿੰਦਾ ਏ ਕਿ ਉਹ ਸੋਹਣੀਆਂ ਜ਼ਿੰਦਗੀਆਂ ਸੰਸਾਰ ਦੇ ਵਿੱਚ ਬੜੇ ਵੱਡੇ ਮਾਇਨੇ ਰੱਖਣ ਵਾਲੀਆਂ ਬਣ ਜਾਂਦੀਆਂ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਮਿਹਰ ਕਰਨ, ਰੱਬ ਤੇ ਸਾਡੇ ਵਿੱਚ ਜਿਹੜੇ ਪਰਦੇ ਨੇ ਇਹ ਮਿਟ ਜਾਣ, ਅਸੀਂ ਮਾਲਕ ਦੇ ਪ੍ਰਤੱਖ ਦੀਦਾਰ ਕਰ ਸਕੀਏ। ਪਰ ਇਹ ਦੀਦਾਰ ਉਦੋਂ ਹੀ ਸੰਭਵ ਨੇ ਜਦੋਂ ਹਉਮੈ ਦਾ ਪਰਦਾ ਜਿਹੜਾ ਹੈ ਉਹ ਵਿੱਚੋਂ ਮਿਟ ਜਾਵੇ। ਮਹਾਰਾਜ ਨੇ ਬਾਣੀ ਵਿੱਚ ਜ਼ਿਕਰ ਕੀਤਾ ਹੈ, ਪਰਮਾਤਮਾ ਤੇ ਇਸ ਜੀਵ ਦੇ ਵਿੱਚ ਇੱਕ ਪਰਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਹਉਮੈ ਦਾ ਪਰਦਾ ਹੈ। ਔਰ ਜਿੰਨਾ ਚਿਰ ਇਹ ਪਰਦਾ ਰਵੇ, ਓਨਾ ਚਿਰ ਬੰਦੇ ਨੂੰ ਪ੍ਰਤੱਖ ਕੁਝ ਨਹੀਂ ਜੀ ਦਿਸਦਾ। ਭਾਵੇਂ ਸਾਡੇ ਸਾਹਮਣੇ ਜਾਲੀ ਦਾ ਪਰਦਾ ਹੀ ਕਿਉਂ ਨਾ ਲੱਗਾ ਹੋਵੇ, ਪਰ ਜਿੰਨਾ ਚਿਰ ਜਾਲੀ ਏ, ਓਨਾ ਚਿਰ ਪ੍ਰਤੱਖ ਨਹੀਂ ਅਗਲਾ ਦੂਜੇ ਪਾਸੇ ਦਾ ਵਿਊ ਜਿਹੜਾ ਉਹ ਦਿਸਦਾ। ਦਿਸੇਗਾ ਜ਼ਰੂਰ, ਪਰ ਧੁੰਦਲਾ ਧੁੰਦਲਾ ਜਿਹਾ ਦਿਸੇਗਾ, ਜਾਲੀ ਆਵੇਗੀ ਵਿੱਚ। ਮਹਾਰਾਜ ਕਹਿਣ ਲੱਗੇ, ਜਿੰਨਾ ਚਿਰ ਅੰਦਰ ਹਉਮੈ ਹੈ, ਓਨਾ ਚਿਰ ਪਰਮੇਸ਼ਵਰ ਪ੍ਰਤੱਖ ਨਹੀਂ ਦਿਸੇਗਾ। ਜਿੱਦਣ ਸਤਿਗੁਰੂ ਨੇ ਮਿਹਰ ਕਰਕੇ ਅੰਦਰੋਂ ਹਉਮੈ ਦਾ ਪਰਦਾ ਚੁੱਕ ਦਿੱਤਾ, ਫਿਰ ਪਰਮਾਤਮਾ ਪ੍ਰਤੱਖ ਦਿਸਣ ਲੱਗ ਜਾਂਦਾ ਹੈ। ਸਤਿਗੁਰੂ ਜੀ ਮਿਹਰ ਕਰਨ, ਅਸੀਂ ਪਰਮੇਸ਼ਵਰ ਦੇ ਪ੍ਰਤੱਖ ਦੀਦਾਰ ਕਰ ਸਕੀਏ। ਗੁਰਦੇਵ ਪਿਤਾ ਜੀ ਦੇ ਅੰਮ੍ਰਿਤ ਬਚਨਾਂ ਦੀ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ ਸਤਿਨਾਮ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦ।
ਇੱਕ ਓੰਕਾਰ ਸਤਿਨਾਮ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।